ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਕਰਨ ਜਾ ਰਹੇ ਹਾਂ ਵਿਰੋਧੀ ਸ਼ਬਦ। ਵਿਰੋਧੀ ਸ਼ਬਦ ਹੁੰਦੇ ਹਨ ਜਿਹੜੇ ਕਿਸੇ ਦਾ ਵਿਰੋਧ ਕਰਦੇ ਹਨ ਜਾਂ ਫਿਰ ਉਲਟਾ ਹੁੰਦੇ ਹਨ, ਉਸ ਨੂੰ ਅਸੀਂ ਵਿਰੋਧੀ ਸ਼ਬਦ ਕਹਿੰਦੇ ਹਾਂ। ਦੇਖੋ, ਪਹਿਲਾ ਹੈ ਕੌੜਾ, ਕੌੜਾ ਦਾ ਉਲਟਾ ਹੋ ਜਾਏਗਾ ਮਿੱਠਾ। ਇਸੇ ਤਰ੍ਹਾਂ ਦੂਸਰਾ ਹੈ ਖਰਾ, ਖਰਾ ਦਾ ਖੋਟਾ। ਤੀਸਰਾ ਹੈ ਗਰਮੀ, ਗਰਮੀ ਦਾ ਹੋ ਜਾਏਗਾ ਸਰਦੀ। ਚੌਥਾ ਹੈ ਗਿੱਲਾ, ਗਿੱਲਾ ਦਾ ਹੋਏਗਾ ਸੁੱਕਾ। ਪੰਜਵਾਂ ਹੈ ਗੰਦਾ, ਗੰਦਾ ਦਾ ਹੋਏਗਾ ਸਾਫ਼। ਛੇਵਾਂ ਹੈ ਛੋਟਾ, ਛੋਟਾ ਦਾ ਹੋ ਜਾਏਗਾ ਵੱਡਾ। ਇਸੇ ਤਰ੍ਹਾਂ ਸੱਤਵਾਂ ਹੈ ਜਨਮ, ਜਨਮ ਦਾ ਹੋ ਜਾਏਗਾ ਮਰਨ। ਅੱਠਵਾਂ ਹੈ ਠੰਡਾ, ਠੰਡਾ ਦਾ ਹੋ ਜਾਏਗਾ ਤੱਤਾ ਜਾਂ ਤੱਤਾ ਦਾ ਠੰਡਾ ਹੋ ਜਾਏਗਾ। ਨੌਵਾਂ ਹੈ ਉੱਤੇ, ਉੱਤੇ ਦਾ ਥੱਲੇ ਜਾਂ ਹੇਠਾਂ ਵੀ ਹੋ ਸਕਦਾ ਹੈ। ਦਸਵਾਂ ਹੈ ਸੌਖਾ, ਸੌਖਾ ਦਾ ਅਸੀਂ ਔਖਾ ਕਹਿ ਸਕਦੇ ਹਾਂ ਜਾਂ ਔਖਾ ਦਾ ਸੌਖਾ ਕਹਿ ਸਕਦੇ ਹਾਂ। ਇਸ ਤਰ੍ਹਾਂ ਇਹ ਵਿਰੋਧੀ ਸ਼ਬਦ ਹੁੰਦੇ ਹਨ, ਮਤਲਬ ਵਿਰੋਧ ਕਰਨ ਵਾਲਾ।